ਸਰ, ਕੀ ਹੋ ਰਿਹਾ ਜੀ ਅੱਜ? ਕੀ ਵਾਰਨਿੰਗ ਦਿੱਤੀ ਗਈ ਕਿ ਕਿੰਨੇ ਚਿਰ ਪਹਿਲਾਂ ਤੇ ਕੀ ਹੁਣ ਹੋਇਆ ਜੀ?
ਨਹੀਂ, ਪਹਿਲਾਂ ਨਗਰ ਪੰਚਾਇਤ ਵੱਲੋਂ ਜੀ ਇਹਨਾਂ ਨੂੰ ਅਸੀਂ ਨੋਟਿਸ ਸਰਵ ਕੀਤੇ, ਫਿਰ ਲੀਗਲ ਨੋਟਿਸ ਵੀ ਦਿੱਤੇ ਗਏ, ਬਗੈਰਾ ਚਸਪਾ ਕੀਤੇ। ਉਸ ਦੇ ਬਾਵਜੂਦ ਤੁਸੀਂ ਹਾਲ ਦੇਖ ਸਕਦੇ ਹੋ ਸਾਹਮਣੇ ਦੁਕਾਨਾਂ ਦਾ। ਆ ਦੋ ਦੁਕਾਨਾਂ ਸੀਗੀਆਂ, ਇੱਥੇ ਤੱਕ ਹੀ ਲਿਆਂਦੇ ਭਾਈ ਸਾਹਿਬ, ਇੰਨੀ ਦੂਰ ਕਿਉਂ ਛੱਡ ਦਿੱਤਾ? ਇਹ ਜਗ੍ਹਾ ਕਿਉਂ ਖਰਾਬ ਕਰਤੀ?
ਉਹ ਇਹ ਵੀ ਅੱਜ ਚੁੱਕੀ ਇਹਨਾਂ ਨੇ, ਇੱਥੋਂ ਤੱਕ ਲਿਆਉਂਦੇ ਆ।
ਕੋਈ ਦੇਖੋ ਸਹੀ ਜਰਾ, ਕਿੱਥੋਂ ਦੀ ਕਿੱਥੇ ਤੱਕ ਤੁਸੀਂ ਆਏ ਹੋ ਯਾਰ, ਨਾਲਾ ਸਾਫ਼ ਕਰਨਾ ਕੋਈ।
ਹੋਰ ਪਿੱਛੇ ਕਰਦਾ।
ਦਿਓ ਯਾਰ ਨੋਟਿਸ, ਨੋਟਿਸ ਦੇ ਕੇ ਖਤਮ ਕਿਉਂ ਕਰ ਦਿੱਤੇ? ਇਹ ਦੁਕਾਨਦਾਰ, ਇਹ ਇਹ ਦੁਕਾਨ ਕਿਹਨਾਂ ਦੀ ਹੈ? ਇਹਨਾਂ ਨੂੰ ਬੁਲਾਣਾ ਦੁਕਾਨਦਾਰ ਨੂੰ। ਉਹ ਆ ਗਏ। ਇਹ ਤੁਹਾਡੀ ਹੈ ਜੀ? ਤੇ ਇਹਨਾਂ ਨੇ ਕੀ ਨੁਕਸਾਨ ਕੀਤਾ ਵੀ ਇਹ ਕਿਉਂ ਨਹੀਂ ਅੱਗੇ ਤੱਕ ਆਣਗੇ ਤੁਹਾਨੂੰ ਦੇਖ ਕੇ?
ਬੇਟਾ, ਜਿਹਨੇ ਦਾ ਥੋੜਾ ਓਵਰ ਹੈ ਨਾ, ਉਹਨੂੰ ਘਟਾ ਦਈਏ ਆਪਣਾ ਗੱਲ ਬੜੀ ਜਿਹੜੀ ਗੱਲ ਜਿਹੜੀ ਗੱਲ ਸਹੀ ਬਣਦੀ।
ਯਾਰ ਕੁਛ ਤਾਂ ਯਾਰ ਜਸਟੀਫਾਈ ਕਰੋ, ਅੰਦਰ ਕਰੋ ਇਹਨੂੰ ਫਟਾਫਟ ਤੇ ਮੈਂ ਚੱਕ ਕੇ ਲੈ ਜਾਂਦਾ ਸਮਾਨ ਯਾਰ। ਦਸ ਮਿੰਟ ਦੇ ਰਿਹਾ ਤੁਹਾਨੂੰ ਸਿਰਫ। ਸਾਰਾ ਅੰਦਰ ਕਰੋ ਤੇ ਮੈਂ ਚੱਕ ਕੇ ਲੈਣਾ ਥੋੜਾ। ਲੀਗਲ ਨੋਟਿਸ ਦਾ ਤੁਹਾਨੂੰ ਕੋਈ ਪਰਵਾਹ ਨਹੀਂ ਯਾਰ ਕਿਸੇ ਦੀ। ਕੱਲ ਤੱਕ ਕਿਉਂ? ਜੇ ਤਾਂ ਤਿੰਨ ਚਾਰ ਦਿਨ ਹੋ ਗਏ, ਪਹਿਲਾਂ ਕਿਉਂ ਨਹੀਂ ਆਇਆ? ਮੈਂ ਹੁਣੇ ਕਰਵਾਉਣਾ ਯਾਰ, ਸਮਾਨ ਚੁਕਾਓ। ਚੱਕੋ ਚੱਕੋ, ਇਹ ਵੀ ਚੱਕੋ ਯਾਰ।
ਚਾਰ ਦਿਨ ਕਿੰਨੇ ਪ੍ਰੇਮ ਨਾਲ ਤੁਹਾਨੂੰ ਕਿਹਾ, ਸਾਰਾ ਨੋਟਿਸ ਚਸਪਾ ਵੀ ਕੀਤਾ, ਪਰ ਨਹੀਂ ਮੰਨੇ। ਔਰ ਆਪ ਹਟਾ ਦਿੱਤੇ, ਕੱਲ੍ਹ ਨੂੰ ਇਹਨੂੰ ਐ ਫਰਕ ਪਵੇ ਤਾਂ ਕਿ ਲੋਕਾਂ ਦੀ ਇਹਨਾਂ ਦੀ ਚੱਲਦੀ ਰਹੇ। ਖਲੋਇਓ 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 ਖਲੋਇਓ।
ਆ ਧਿਆਨ ਨਾਲ, ਧਿਆਨ ਨਾਲ।
ਚਲੋ ਓਏ ਹੋ। ਤੁਹਾਡੇ ਅਧਿਕਾਰੀ ਹੈਗੇ ਤੇ ਮਾੜਾ ਨਹੀਂ ਕਿਸੇ ਨੂੰ ਬੋਲਣਾ, ਠੀਕ ਹੈ? ਆਪਣੇ ਤੇ ਕੰਟਰੋਲ ਰੱਖਣਾ। ਤੇ ਆ ਦੇ ਦੇਣਾ ਕਰੋ।
ਬਟ ਇਹਨਾਂ ਵੱਲੋਂ ਤੁਹਾਡੇ ਸਾਹਮਣੇ ਦੇਖ ਰਹੇ ਹੋ ਵੀ ਆ ਨਾਲ ਦੀ ਦੁਕਾਨ ਸਮਾਨ ਚੱਕ ਰਹੀ ਹੈ, ਬਟ ਇਹਨਾਂ ਨੂੰ ਕੋਈ ਪਰਵਾਹ ਹੀ ਨਹੀਂ। ਸੋ ਇਹਨਾਂ ਤੇ ਕਾਰਵਾਈ ਕੀਤੀ ਜਾਏਗੀ, ਜਿਹੜਾ ਸਮਾਨ ਹੈ ਜ਼ਬਤ ਕੀਤਾ ਜਾਏਗਾ ਤੇ ਪੈਨਲਟੀ ਲਾਈ ਜਾਏਗੀ।
ਦੁਕਾਨਾਂ ਦੇ ਬਾਹਰ ਥੜੇ ਵੀ ਬਣੇ ਹੋਏ ਨੇ ਕਾਫੀ ਕਾਫੀ ਵੱਡੇ।
ਥੜੇ ਤੋੜਨ ਦਾ ਕਹਿ ਰਿਹਾ ਜੀ, ਜਿਹੜਾ ਇੱਕ ਵਾਰੀ ਇਹਨਾਂ ਨੂੰ ਦੁਬਾਰਾ ਬੁਲਾ ਰਹੇ ਆ, ਜਾਂ ਤਾਂ ਇਹ ਆਪ ਤੋੜ ਲੈਣ, ਜਿਹੜਾ ਪਰਮਿਸਿਬਲ ਕੋਈ ਨਹੀਂ ਹੁੰਦਾ ਐਸ ਪਰ ਲਾ, ਸ਼ਟਰ ਤੱਕ ਅਲਾਊਡ ਹੈ ਇਹਨਾਂ ਨੂੰ, ਤੇ ਜਿਹੜਾ ਉਹ ਸਾਰਾ ਇਲੀਗਲ ਹੈ, ਤੇ ਜੇ ਉਹ ਇਲੀਗਲ ਹੈ ਤੇ ਅਸੀਂ ਐਸ ਪਰ ਲਾ ਉਹਦੇ ਤੇ ਕਾਰਵਾਈ ਕਰਾਂਗੇ।
ਪਰ ਨੋਟਿਸ ਵੀ ਕੋਈ ਜਾਰੀ ਕੀਤੇ ਜਾ ਰਹੇ ਆ ਜੀ ਜਿਹੜੇ ਦੁਕਾਨ?
ਤੋੜ ਨੋਟਿਸ ਆਲਰੇਡੀ ਜਾਰੀ ਹੈ, ਚਸਪਾ ਵੀ ਹੈਗੇ।
ਕੋਈ ਫਾਈਨ ਵਗੈਰਾ ਵੀ ਕੀਤੇ ਜਾ ਰਹੇ ਆ ਜਿਹੜੇ ਜਿਹੜੇ
ਫਾਈਨ ਕਰਾਂਗੇ ਜੀ ਹੁਣ ਤਾਂ ਸਮਾਨ ਜਿਹੜਾ ਜ਼ਬਤ ਹੋਏਗਾ ਉਹਦੇ ਸਾਰੇ ਤੇ ਫਾਈਨ ਹੋਏਗਾ।
ਕੀ ਤਾੜਨਾ ਦੇਣਾ ਚਾਹੁੰਦੇ ਦੁਕਾਨਦਾਰਾਂ ਨੂੰ, ਕਿਉਂਕਿ ਅੱਗੇ ਵੀ ਇਸ ਤਰੀਕੇ ਦੇ ਨਾਲ ਸਾਫ਼ ਸਫਾਈ ਰਵੇ ਸ਼ਹਿਰ ਦੀ?
ਅਸੀਂ ਤਾਂ ਬੇਨਤੀ ਕਰ ਰਹੇ ਹਾਂ, ਉਹਨਾਂ ਨੂੰ ਰਿਕੁਐਸਟ ਕਰਦੇ ਹਾਂ ਕਿ ਸਾਨੂੰ ਇਹ ਮੌਕਾ ਹੀ ਨਾ ਦੇਣ। ਦੇਖੋ, ਪਬਲਿਕ ਨੂੰ ਨੁਕਸਾਨ ਹੈ, ਇਹਨਾਂ ਦੇ ਗਾਹਕ ਦਾ ਹੀ ਨੁਕਸਾਨ ਹੈ। ਜਿਹੜਾ ਗਾਹਕ ਆਏਗਾ, ਅਗਰ ਉਹ ਰੋਡ ਤੇ ਗੱਡੀ ਨਹੀਂ ਖੜੀ ਕਰ ਸਕੇ, ਅੰਦਰ ਕੀ ਆਏਗਾ ਉਹ? ਸਾਡਾ ਵੀ ਇਹ ਖਾਲੀ ਕਰਨ ਤਾਂ ਜੋ ਟ੍ਰੈਫਿਕ ਦੀ ਸਮੱਸਿਆ ਵੀ ਨਾਲ ਦੀ ਨਾਲ ਹੱਲ ਹੋਵੇ।
ਜਿਹੜਾ ਅਹ, ਇਹਨਾਂ ਦੀ ਉਲੰਘਣਾ ਕਰੇਗਾ ਤੁਹਾਡੇ ਦਿੱਤੇ ਹੋਏ ਵੀ ਉਹਨੇ ਤੋੜਨੇ ਨਹੀਂ ਤੋੜੇਗਾ, ਉਹਨਾਂ ਦੀ ਕਾਰਵਾਈ ਕਿਸ ਤਰੀਕੇ ਦੀ ਹੋਏਗੀ?
ਜਿਹੜਾ ਤਾਂ ਆਪ ਤੋੜ ਲੈਣਗੇ ਠੀਕ ਹੈ ਜੀ, ਵਰਨਾ ਅਸੀਂ ਤੋੜਾਂਗੇ, ਤੋੜਨ ਦੇ ਪੈਸੇ ਵੀ ਚਾਰਜ ਕਰਾਂਗੇ ਐਸ ਪਰ ਲਾ ਜੋ ਸਾਡੇ।
ਨਜਾਇਜ਼ ਕਬਜ਼ੇ ਹਟਾਏ ਗਏ ਕੀ?
ਦੇਖੋ ਜੀ, ਐਸ ਡੀ ਐਮ ਸਾਹਿਬ ਦੀ ਜਿਹੜੇ ਆ ਨੇਤਰਤਵ ਹੇਠ ਤੇ ਮਿਊਨਿਸਪਲ ਜਿਹੜੀ ਕਾਰਪੋਰੇਸ਼ਨ ਦੇ ਕਰਮਚਾਰੀਆਂ ਦੇ ਨਾਲ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਨਜਾਇਜ਼ ਕਬਜ਼ਿਆਂ ਸੰਬੰਧੀ ਜਿਹੜੀ ਡਰਾਈਵ ਚਲਾਈ ਜਾ ਰਹੀ ਹੈ, ਤੇ ਲੋਕਾਂ ਨੂੰ ਅਪੀਲ ਆ ਤੁਹਾਡੇ ਮਾਧਿਅਮ ਰਾਹੀਂ ਦੁਕਾਨਦਾਰਾਂ ਨੂੰ ਸਾਡੀ ਵੀ ਸਾਡਾ ਸਾਥ ਦਿਓ ਤੇ ਨਜਾਇਜ਼ ਜਿਹੜੀਆਂ ਰੇਹੜੀਆਂ ਉਹ ਨਾ ਲਗਾਓ ਤੇ ਨਾ ਹੀ ਜਿਹੜੇ ਆਪਣੇ ਥੜੇ ਵਧਾਓ, ਤਾਂ ਕਿ ਟ੍ਰੈਫਿਕ ਸਮੱਸਿਆ ਨਾ ਆਵੇ ਤੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕੋਈ ਵਿਘਨ ਨਾ ਪਵੇ ਤੇ ਇਹਨਾਂ ਦੀ ਦੁਕਾਨਦਾਰੀ ਜਿਹੜੀ ਸਮੂਥਲੀ ਚੱਲੇ।
ਕੋਈ ਟਰੈਕਟਰਾਂ ਦੇ ਸਪੀਕਰ ਤੋਂ ਉੱਚੀ ਆਵਾਜ਼ ਆ।
ਅੱਜ ਬਿਲਕੁਲ ਜਿਹੜਾ ਟਰੈਕਟਰ ਦਾ ਸਪੀਕਰ ਲਾ ਕੇ ਇਹ ਬਾਜ਼ਾਰ 'ਚ ਚੱਲੂਗਾ, ਉਹਦਾ ਚਲਾਨ ਕੱਟਿਆ ਜਾਊਗਾ, ਉਹਦੇ ਸਪੀਕਰ ਲਾਹੇ ਜਾਣਗੇ। ਜੋ ਕਾਰਵਾਈ ਬਣਦੀ ਆ ਅਕੋਰਡਿੰਗ ਟੂ ਲਾ ਕੀਤੀ ਜਾਊਗੀ ਜੀ।
ਕੋਈ ਲੋਕਾਂ ਦਾ ਬਹਿਸਬਾਜ਼ੀ ਵੀ ਕੀਤੀ, ਲੋਕਾਂ ਨੇ ਲਾਈਆਂ ਦਾ ਦੁਕਾਨਾਂ।
ਉਹ ਉਹ ਕੋਈ ਗੱਲ ਨਹੀਂ ਜੀ, ਜਿਨ੍ਹਾਂ ਜਿਨ੍ਹਾਂ ਕੀਤੀ ਜੋ ਉਹਨਾਂ ਦੇ ਖਿਲਾਫ ਕਾਰਵਾਈ ਬਣਦੀ ਕੀਤੀ ਜਾਊਗੀ,
ਧਮਕੀਆਂ ਵੀ ਦਿੱਤੀਆਂ ਤੋੜਨੀਆਂ।
ਵੇਖੀ ਜਾਊਗੀ ਜੀ। ਉਹ ਅਕੋਰਡਿੰਗ ਟੂ ਲਾ ਜੋ ਵੀ ਬਣਦਾ ਹੋਊਗਾ, ਐਸਡੀਐਮ ਸਾਹਿਬ ਜੋ ਕਹਿਣਗੇ ਉਹਦੇ ਅਕੋਰਡਿੰਗ ਕੀਤਾ ਜਾਊਗਾ।